ਇਹ ਦੱਸੋ ਪੇਮੈਂਟ ਇੱਥੇ ਛੋਟੇ ਵੀਰ, ਪੇਮੈਂਟ ਇੱਥੇ ਭਰਨੀ ਆ ਜਾਂ ਤੁਸੀਂ ਅਸੀਂ ਇਹ ਕਰ ਦਈਏ, ਤੁਸੀਂ ਬਾਅਦ ਚ ਕੈਫੇ ਤੋਂ ਜਾਂ ਆਪਦੇ ਮੋਬਾਈਲ ਤੋਂ ਭਰੋਗੇ, ਇਹ ਦੱਸੋ।
ਉਹਦਾ ਸਾਈਡ ਤੇ ਲਾਓ। ਹੁਣ ਬਾਅਦ ਚ ਪਾ।
ਬਾਅਦ ਚ ਭਰ ਲਓ ਜੀ, ਬਾਅਦ ਚ ਭਰ ਦਿਓ। ਤੁਹਾਡੇ ਮੋਬਾਈਲ ਤੇ ਲਿੰਕ ਆ ਜਾਊਗਾ ਇਹਦਾ ਤੇ ਉਹਦੇ ਉੱਤੇ ਹੀ ਜਿਹੜੀ ਫ- ਜਿਹੜਾ ਜਿੰਨਾ ਤੁਹਾਨੂੰ ਫਾਈਨ ਪਿਆ ਉਹ ਆ ਜਾਊਗਾ, ਉਹਦੇ ਹਿਸਾਬ ਨਾਲ ਭਰ ਲਿਓ ਜੀ।
ਹਾਂਜੀ ਸਰ, ਅੱਜ ਆਪਾਂ ਇੱਥੇ ਚਲਾਨ ਕਰ ਰਹੇ ਹੈਗੇ ਆ। ਭਗਵੰਤ ਮਾਨ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਸਨ ਕਿ ਵੀਹ ਤਰੀਕ ਤੱਕ ਜਿਹੜੀ ਛੋਟ ਦਿੱਤੀ ਗਈ ਸੀ ਤੇ ਉਹ ਹੁਣ ਅੱਜ ਸ਼ੁਰੂ ਹੋ ਚੁੱਕਿਆ ਹੈ।
ਹਾਂਜੀ ਸਰ, ਮੈਂ ਏਐਸਆਈ ਰਘਬੀਰ ਸਿੰਘ, ਅ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਾਹਿਬ ਨਾਲ ਮੈਂ ਇੱਥੇ ਜੀ ਕੰਮ ਕਰਦਾ। ਅਸੀਂ ਜਿਹੜਾ ਈ ਚਲਾਨ ਮਸ਼ੀਨਾਂ ਨਾਲ ਹੀ ਤੁਹਾਡੇ ਸਾਹਮਣੇ ਚਲਾਨ ਕੀਤਾ। ਇਹਦੇ ਇਹ ਜਿਹੜਾ ਅਸੀਂ ਚਲਾਨ ਕੀਤਾ, ਇਹ ਇਹਨਾਂ ਦੇ ਲਿੰਕ ਜਾਊਗਾ ਮੋਬਾਈਲ ਤੇ, ਇਹ ਆਪਣੇ ਮੋਬਾਈਲ ਤੋਂ ਘਰ ਬਹਿ ਕੇ ਚਲਾਨ ਕਰ ਸਕਦੇ ਆ। ਬਾਕੀ ਜਿਹੜਾ ਤੁਸੀਂ ਪੁੱਛਿਆ ਨਾ ਜੀ ਅ, ਬੱਚਿਆਂ ਦੇ ਵਹੀਕਲ ਚਲਾਉਣ ਬਾਰੇ, ਬੱਚਿਆਂ ਨੂੰ ਅਸੀਂ ਬਹੁਤ ਵਾਰ ਜਿਹੜਾ ਸਕੂਲਾਂ 'ਚ ਜਾ ਕੇ ਵੀ ਸੈਮੀਨਾਰ ਲਗਾ ਚੁੱਕੇ ਹਾਂ। ਵੈਸੇ ਵੀ ਅਸੀਂ ਬਹੁਤ ਅਵੇਅਰ ਕੀਤਾ ਵੀ ਆਪਣੇ ਅਠਾਰਾਂ ਸਾਲ ਤੋਂ ਘੱਟ ਦੇ ਕਿਸੇ ਵੀ ਬੱਚੇ ਨੂੰ ਕੋਈ ਵੀ ਕਿਸੇ ਕਿਸਮ ਦਾ ਵਹੀਕਲ ਚਲਾਉਣ ਵਾਸਤੇ ਨਾ ਦਿਓ। ਫਿਰ ਅਸੀਂ ਪਬਲਿਕ ਨੂੰ ਜਿਹੜਾ ਪੁਰਜੋਰ ਅਪੀਲ ਕਰਦੇ ਹਾਂ ਵੀ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਕਿਸੇ ਵੀ ਕ- ਕਿਸਮ ਦਾ ਵਹੀਕਲ ਚਲਾਉਣ ਵਾਸਤੇ ਨਾ ਦਿੱਤਾ ਜਾਵੇ, ਕਿਉਂਕਿ ਇਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਮਾਪਿਆਂ ਨੂੰ ਕੈਦ ਹੈ। ਬਾਕੀ ਜੇ ਅ, ਜਿਹੜਾ ਵਹੀਕਲ ਆ ਉਹ ਹੋਰ ਕਿਸੇ ਓਨਰ ਦੇ ਨਾਂ ਤੇ ਹੈ ਤਾਂ ਇਹਦੇ ਜਿਹੜੀ ਕਾਰਵਾਈ ਓਨਰ ਤੇ ਹੋਊਗੀ ਜੀ, ਜਿਹੜੇ ਜਿਹੜੇ ਇਹਦੇ ਮਤਲਬ ਪਬਲਿਕ ਦੇ ਨਾਂ ਤੇ ਵਹੀਕਲ ਆ ਉਹ।
ਅਹ ਕਹਿਣਾ ਚਾਹੀਏ ਕਿ ਜੇ ਕੋਈ ਆਦੀ ਛੂਟ ਕਰਾਉਣੀ ਹੋਵੇ ਤਾਂ ਉਹ ਫਿਰ ਕਿਸ ਤਰ੍ਹਾਂ ਕਰਵਾ ਸਕਦੇ ਆ?
ਇਹਦੇ 'ਚ ਨਾ ਜੀ ਈ ਮਸ਼ੀਨਾਂ ਦਾ ਸਾਨੂੰ ਇਹ ਹੈ ਵੀ ਜੇ ਕੋਈ ਭੱਜ ਵੀ ਜਾਂਦਾ ਸਾਡੇ ਕੋਲੋਂ, ਉਹਦੇ ਅਸੀਂ ਮਗਰੋਂ ਉਹਦੀ ਫੋਟੋ ਖਿੱਚ ਕੇ ਉਹਦਾ ਅਸੀਂ ਚਲਾਨ ਕਰ ਦਿੰਦੇ ਹਾਂ ਤੇ ਉਹਦਾ ਚਲਾਨ ਉਹਦਾ ਮੋਬਾਈਲ ਤੇ ਲਿੰਕ ਜਾਂਦਾ ਉਹ ਰਹੂਗਾ, ਉਹਨੂੰ ਘਰੇ ਵੀ ਉਹ ਚਲਾਨ ਪਹੁੰਚ ਜੂਗਾ ਜੀ, ਉਹਨੂੰ ਫਿਰ ਵੀ ਚਲਾਨ ਉਹ ਭਰਨਾ ਪੈਣਾ ਹੈ। ਵਰਨਾ ਜੇ ਕੋਈ ਚਲਾਨ ਨਹੀਂ ਭਰਦਾ ਤਾਂ ਉਹਦਾ ਜਦੋਂ ਵੀ ਇਹਦਾ ਕ੍ਰਾਈਮ ਚੈੱਕ ਹੋਊਗਾ ਵਹੀਕਲ ਦਾ, ਉਹ ਕ੍ਰਾਈਮ ਦੇ ਵਿੱਚ ਜਦੋਂ ਵੀ ਵਹੀਕਲ ਦਾ ਕ੍ਰਾਈਮ ਚੈੱਕ ਕੀਤਾ ਜਾਊਗਾ, ਉਹਦੇ ਉਹ ਸਾਰੇ ਚਲਾਨ ਚਲਾਨ ਜਿਹੜੇ ਪੈਂਡਿੰਗ ਬੋਲਣਗੇ ਜੀ। ਲੋ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ, ਆਪਣੇ ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਨੂੰ ਖਾਸ ਕਰਕੇ ਵਹੀਕਲ ਚਲਾਉਣ ਵਾਸਤੇ ਨਾ ਦਿੱਤਾ ਜਾਵੇ ਜੀ। ਬਾਕੀ ਸਾਰੇ ਆਪਣੇ ਡਾਕੂਮੈਂਟ ਜਿਹੜੇ ਪਬਲਿਕ ਨਾਲ ਰੱਖੇ ਤੇ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕੀਤੀ ਜਾਵੇ। ਪੁਲਿਸ ਦੀ ਜਿਹੜੀ ਟ੍ਰੈਫਿਕ ਪੁਲਿਸ ਦੀ ਪਬਲਿਕ ਵੱਲੋਂ ਸਹਾਇਤਾ ਕੀਤੀ ਜਾਵੇ ਜੀ। ਅਸੀਂ ਜਿਹੜੀ ਪਬਲਿਕ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ, ਇਸ ਕਰਕੇ ਪਬਲਿਕ ਨੂੰ ਵੀ ਸਾਡੀ ਜਿਹੜੀ ਸਹਾਇਤਾ ਕਰਨੀ ਚਾਹੀਦੀ ਹੈ ਜੀ।
ਇੱਕ ਸਕੂਲਾਂ ਦੇ ਵਿੱਚ ਜਿਹੜਾ ਸਕੂਲੀ ਟਾਈਮ ਹੈਗਾ, ਆਪਾਂ ਦੇਖਿਆ ਕਿ ਜਿਹੜੀ ਟ੍ਰੈਫਿਕ ਲੱਗਿਆ ਹੁੰਦਾ ਤੇ ਜਿਹੜੀ ਓਵਰਲੋਡਿੰਗ ਹੈ ਤੇ ਉਹ ਉਹਦੇ ਬਾਰੇ ਕੋਈ ਕੋਈ ਕਹਿਣਾ ਚਾਹੋਗੇ ਕੁਛ?
ਸਾਡੇ ਕੋਲੇ ਜਿੰਨੀ ਸਟਰੈਂਥ ਆ ਨਾ ਜੀ ਟ੍ਰੈਫਿਕ ਦੇ ਵਿੱਚ, ਉਹਦੇ ਮੁਤਾਬਕ ਅਸੀਂ ਹਰ ਸਕੂਲ ਦੇ ਕੋਲੇ ਜਿਹੜਾ ਆਪਣਾ ਕਰਮਚਾਰੀ ਤੈਨਾਤ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਕੀਤਾ ਵੀ ਹੋਇਆ ਜੀ।
ਨਹੀਂ, ਜਿਵੇਂ ਓਵਰਲੋਡਿੰਗ ਦੀ ਢੋਆ ਢੁਆਈ ਕਈ ਵਾਰੀ ਦੇਖੀ ਜਾਂਦੀ ਜਿਹੜੀ ਬੂੜਾ ਗੁੱਜਰ ਰੋਡ ਤੇ ਆ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਉਸ ਟਾਈਮਿੰਗ ਦੇ ਵਿੱਚ ਬੰਦ ਕਰਵਾਇਆ ਜਾਵੇ?
ਉਹ ਸ- ਅਸੀਂ ਜੀ ਜਿਹੜਾ ਸਪੈਸ਼ਲ ਲੱਗਦੀ ਹੈ ਇੱਥੇ, ਖਾਸ ਕਰਕੇ ਸਪੈਸ਼ਲ ਵਾਲੇ ਟਰੱਕ ਆਉਂਦੇ ਆ ਜੀ, ਉਹ ਅਸੀਂ ਠੇਕੇਦਾਰ ਨੂੰ ਪੁਰਜੀ ਜ਼ੋਰ ਜਿਹੜੀ ਅਪੀਲ ਕਰਨਾ ਚਾਹੁੰਦੇ ਆ ਵੀ ਸਕੂਲ ਟਾਈਮਿੰਗ ਤੇ ਉਹ ਟਰੱਕ ਜਿਹੜੇ ਬਿਲਕੁਲ ਬੰਦ ਕੀਤੇ ਜਾਣ। ਬਾਕੀ ਜਿਹੜੀ ਓਵਰਲੋਡਿੰਗ ਹੈ ਜੀ, ਓਵਰਲੋਡ ਦੇ ਅਸੀਂ ਬਿਲਕੁਲ ਚਲਾਨ ਕਰਾਂਗੇ ਜੀ, ਓਵਰਲੋਡ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ ਜੀ, ਅੱਜ ਜਿਹੜੇ ਚਲਾਨ ਕੀਤੇ ਜਾ ਰਹੇ ਆ ਕਿ ਮਸ਼ੀਨਾਂ ਦੇ ਵੀ ਜਿਹੜੀ ਪਹਿਲਾਂ ਜਿਵੇਂ ਨਹੀਂ ਸੀਗੀਆਂ, ਇਹ ਇਹ ਕਿਸ ਤਰ੍ਹਾਂ ਇਹ ਕੰਮ ਕਰਦੀਆਂ ਨੇ?
ਇਹ ਜੀ ਇਲੈਕਟ੍ਰੋਨਿਕ ਮਸ਼ੀਨਸ ਨੇ। ਜੇ ਕੋਈ ਕੋਈ ਵੀ ਚਲਾਨ ਆ, ਇਸ ਤੇ ਫਿਲ ਕਰ ਦਿੱਤਾ ਜਾਂਦਾ, ਉਹਦਾ ਸਾਰਾ ਡਾਟਾ ਨੰਬਰ ਤੋਂ ਸਾਰਾ ਉਹਦਾ ਮੋਬਾਈਲ ਨੰਬਰ, ਉਹਦਾ ਰੈਜ਼ੀਡੈਂਸ, ਸਾਰੇ ਡਾਟਾ ਆ ਜਾਂਦਾ ਇਹਦਾ। ਜਦੋਂ ਅਸੀਂ ਸਾਰਾ ਸਬਮਿਟ ਕਰਤਾ, ਉਹਦੇ ਮੋਬਾਈਲ ਨੰਬਰ ਤੇ ਮੈਸੇਜ ਚਲਾ ਜਾਣਾ, ਲਿੰਕ ਚਲਾ ਜਾਣਾ, ਕਿੰਨੇ ਦਾ ਚਲਾਨ ਆ, ਕੋਈ ਵੀ ਜਿਹੜਾ ਚਲਾਨ ਅਸੀਂ ਫਿਲ ਕਰਤਾ ਉਹਦੀ ਕਿੰਨੀ ਪੇਮੈਂਟ ਆ। ਫੋਰ ਐਗਜ਼ਾਮਪਲ, ਜੇ ਕੋਈ ਮੋਬਾਈਲ ਸੁਣ ਰਿਹਾ, ਉਹਦਾ ਪੰਜ ਹਜ਼ਾਰ ਰੁਪਏ ਦਾ ਚਲਾਨ ਆ, ਉਹ ਅਸੀਂ ਇਸ ਤੇ ਫਿਲ ਕਰ ਦੇਣਾ, ਆਟੋਮੈਟਿਕ ਲਿੰਕ ਦੇ ਥਰੂ ਘਰ ਬੈਠਾ ਵੀ ਚਲਾਨ ਭਰ ਸਕਦਾ ਜੀ। ਕੋਈ ਅੱਗੇ ਜਿਵੇਂ ਆਰਟੀਓ ਦਫ਼ਤਰ ਜਾਣਾ ਪੈਂਦਾ ਸੀ, ਕਿਤੇ ਕੋਰਟ ਜਾਣਾ ਪੈਂਦਾ ਬਾਹਰ, ਉਹ ਹੁਣ ਲੋਕ ਆਪਦਾ ਘਰ ਬੈਠ ਕੇ ਆਨਲਾਈਨ ਤੁਰੰਤ ਵੀ ਸਾਨੂੰ ਭਰ ਸਕਦੇ ਆ, ਗੂਗਲ ਪੇ ਰਾਹੀਂ, ਜੋ ਵੀ ਸਿਸਟਮ ਹੈਗਾ ਜੀ।
ਬਿਲਕੁਲ, ਜਿਸ ਤਰ੍ਹਾਂ ਸਰ ਨੇ ਵੀ ਦੱਸਿਆ ਸੀਗਾ ਕਿ ਜਿਹੜੀ ਕੋਈ ਜੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਵੀ
ਉਹਦੇ ਵੀ, ਹਾਂ ਬਿਲਕੁਲ। ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਸਾਰੀ ਤੁਹਾਡੇ ਪੱਤਰਕਾਰ ਵੀਰ ਦੇ ਥਰੂ ਅਸੀਂ ਵੀ ਕੋਈ ਵੀ ਪੁਲਿਸ ਨੂੰ ਵੇਖ ਕੇ ਭੱਜੇ ਨਾ। ਅਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੇਗੇ। ਅਸੀਂ ਸਿਰ ਉਹਨਾਂ ਦੇ ਡਾਕੂਮੈਂਟ ਚੈੱਕ ਕਰਦੇ ਹਾਂ, ਜੇ ਕੋਈ ਕਮੀ ਪੇਸ਼ੀ ਉਹਨਾਂ ਨੂੰ ਗਾਈਡ ਵੀ ਕਰਦੇ ਹਾਂ, ਤੇ ਜੇ ਉਹ ਭੱਜਦਾ ਤਾਂ ਅਸੀਂ ਉਹਦਾ ਫਿਰ ਚਲਾਨ ਕਰ ਦਿੰਦੇ ਹਾਂ, ਉਹਦੇ ਮੋਬਾਈਲ ਤੇ ਮੈਸੇਜ ਚਲਾ ਜਾਂਦਾ, ਜੇ ਉਹਦੇ ਪੇਰੈਂਟਸ ਦਾ ਨੰਬਰ ਐਡ ਹੈਗਾ ਤਾਂ ਪੇਰੈਂਟਸ ਨੂੰ ਚਲਾ ਜਾਊਗਾ ਜੀ, ਤੇ ਉਸ ਤੇ ਇਹ ਆ ਵੀ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਉਸ ਤੇ। ਜੇ ਉਹ ਚਲਾਨ ਨਹੀਂ ਭਰਦਾ ਤਾਂ ਨੈਕਸਟ ਟਾਈਮ ਉਹਦਾ ਚਲਾਨ ਜਿਹੜਾ ਮੋਟਰਸਾਈਕਲ ਬਾਉਂਡ ਕਰ ਦਿੱਤਾ ਜਾਊਗਾ ਜੀ।